ਹਾਂ, ਵਧੀਆ ਕੀਤਾ ਲੋਕੀ ਨੇ, ਨਜ਼ਾਰਾ ਆ ਗਿਆ, ਬਹੁਤ ਵਧੀਆ।
ਮੁਹੰਮਦ ਕਾਦਰ ਖਵਾਜਾ ਓਮ ਨਮੋ ਖਵਾਜਾ ਖਿਜ਼ਰ ਦਾਤਾ ਸ਼ਾਹ ਓਮ ਨਮੋ।
ਪੰਡਤ ਜੀ ਆਓ ਜੀ, ਲੈ ਆਓ ਜੀ, ਲਿਆਓ। ਸਾਈਂ ਜੀ ਹੱਥ ਲਾਓ ਜੀ, ਆਓ ਜੀ।
ਲਿਆ ਹਾਂ, ਪੌੜੀ ਚੱਕ ਲਓ, ਸੀਮੈਂਟ ਲੈ ਆਈਏ।
ਲਓ ਜੀ, ਪੌੜੀ ਚੱਕ ਲਓ ਜੀ।
ਸੀਮੈਂਟ ਲੈ ਆਓ, ਇੱਟਾਂ ਲੈ ਆਓ।
ਪੌੜੀ ਚੱਕ ਲਓ, ਪੌੜੀ ਚੱਕ ਲਓ।
ਹਾਂ,
ਆਵਾਂ ਵਿੱਚ ਜੀ।
ਇਹ ਧੁੱਪ
ਇੱਕ ਮਿੰਟ, ਪੈਸੇ ਰੱਖਣੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨਹੀਂ, ਹੁਣ ਤਾਂ ਮੇਰੀ ਗੱਲ ਸੁਣੋ।
ਮੈਨੂੰ ਦੇ ਦੇ ਬਾਅਦ ਚ,
ਨਹੀਂ ਨਹੀਂ ਨਹੀਂ,
ਵਿੱਚ ਨਹੀਂ ਪੈਸੇ ਰੱਖੀ,
ਨਹੀਂ ਵਿੱਚ ਨਹੀਂ ਰੱਖਣੇ ਉਹਦੇ।
ਥੋੜੇ ਦੇ
ਥੋੜਾ ਜਿਹਾ ਸਟਾਈਲ।
ਹਾਂਜੀ, ਆ ਗਿਆ, ਆ ਗਿਆ।
ਇਹ ਤੁਸੀਂ ਜੇਬ ਚ ਪਾ ਲਿਓ ਆਪਣੀ।
ਜ਼ਿਆਦਾ ਨਾ ਕਰਤਾ ਤੇਰੀ ਮਿਹਰਬਾਨੀ। ਤਾਂ ਤਨ ਕਰਨਾ ਨਾਸਿਰ ਬਾਂਬੜੇ ਵੀਰ ਚੌਂਹਠ ਹਜ਼ਾਰ ਕਲਜੋਗਣ ਬੰਨਾ ਬਵੰਜਾ ਬੰਨਾ ਵੀਰ ਗੋਰਖਨਾਥ ਸਿੰਘੀ ਵਿਜਾਈ ਰਵੀ ਸਭ ਸਲਾਮ ਆਈ।
ਹੈਲੋ, ਵੀਡੀਓ ਕਾਲ ਲਾ, ਤੈਨੂੰ ਕੋਈ ਚੀਜ਼ ਦਿਖਾ ਦਾਂ।
ਮੈਂ ਪਾਇਆ ਪੀਰਾ ਤੇਰੇ ਥਾਨੋਂ ਤੇਰਾ ਤਾਨ ਜਗੀਰਾ, ਤੂੰ ਹਜ਼ਰਤ ਜਾਰਾ ਪੀਰਾ ਪੀਰੋ ਪਰ ਤੂੰ ਨੂਰੋ ਪਰ ਨੂਰ ਜਹਾਂ ਖਵਾਜਾ ਸਿਮਰੀਏ ਤਹਾਂ ਹਾਜ਼ਰਾ ਹੋ।
ਵੀਡੀਓ।
ਚਸ਼ਮਾ ਭਰਿਆ ਨੀਰ ਦਾ ਦਰਸ਼ਨ ਪਾਇਆ ਖਵਾਜਾ ਜਿੰਦਾ ਪੀਰ ਦਾ ਹੱਕ ਕਲਮਾ ਅੱਲਾ ਲਾ ਇਲਾ ਮੁਹੰਮਦ ਰਸੂਲ ਅੱਲਾਹ ਹੁਸਾ ਦਮ ਦਮ ਸਾਬਰੇ ਬਲੀ ਮੈਂ ਗੁਨਾਹਗਾਰ ਆਪ ਅੱਲਾ ਦੇ ਵਲੀ ਕਰੋ ਮਾਫ ਕੀ ਅੱਲਾਹ ਹੁਸਾ ਦਮ ਦਮ ਸਾਬਰ ਵਲੀ ਮੈਂ ਗੁਨਾਹਗਾਰ ਆਪ ਅੱਲਾ ਦੇ ਬਲੀ ਕਰੋ ਮਾਫ ਤਕਸੀਰ। ਸਖੀ ਸਰਵਰ ਪੀਰ ਮੀਰਾ ਮੌਜ ਕਰ ਦਰਿਆ ਖੋਲੋ ਰਹਿਮ ਕੀ ਗਲੀ ਦਰ ਤੇਰੇ ਤੇ ਕੂਕਦਾ ਫਕੀਰ ਜਾਂ ਬਲੀ ਕਰੋ ਇਮਦਾਦ ਤੇ ਇਮਦਾਦ ਕੁੱਲ ਅੱਲਾ ਦੇ ਬਲੀ। ਤੋੜੋ ਕੋਪਰ ਤੇ ਜੰਜੀਰ ਕਟੋ ਜਮਾਂ ਵਾਲੀ ਫਾਂਸ। ਅੱਲਾਹੂ ਅਕਬਰ, ਅੱਲਾਹੂ ਅਕਬਰ। ਹੇ ਬਾਬਾ ਫਜ਼ਲ ਦੀਨ ਕਿਰਪਾ ਕਰਨੀ ਹੈ ਬਾਬਾ ਮੁਰਕੀ ਸ਼ਾਹ।
ਕਿਰਪਾ ਕਰਨੀ ਮਸਤ ਬਾਬਾ ਤੁਮਸ਼ਾ, ਕਿਰਪਾ ਕਰਨੀ ਮਹਾਰਾਜ, ਦੇਵੀ ਦੇਵਤਿਓ ਪੀਰੋ ਫਕੀਰੋ ਕਿਰਪਾ ਕਰਨੀ। ਚਲੇ ਤਖੀ ਨਾਗ ਬਾਸ਼ਕ ਨਾਗ ਸ਼ੇਸ਼ ਨਾਗ ਓਮ ਸ਼ਿਵ ਮਹਾਮਕੇਸ਼ ਬੰਮ ਬੰਮ ਮਹਾਦੇਵ ਮਦਗੀ ਰਹਿਣਾ ਹੈ ਮੇਰੇ ਦਾਤਾ। ਆਸਨ ਧਰਤੀ ਆਸਨ ਆਕਾਸ਼ ਆਸਨ ਚੌਦਾਂ ਭਵਨ ਦਵਾਰ ਆਸਨ ਬ੍ਰਹਮਾ ਆਸਨ ਇੰਦਰ ਆਸਨ ਬੈਠੇ ਗੋਪੀ ਦੇ ਗੋਬਿੰਦ ਆਸਨ ਵੱਡੀ ਕਮਰ ਆਸਨ ਬੰਦ ਚਾਰ ਆਸਨ ਬੈਠੇ ਬਾਬਾ ਸ੍ਰੀ ਦੱਤ ਮਹਾਰਾਜ ਰਖਵਾਲਾ। ਆਸਨ ਬੈਠੇ ਆਸਨ ਬੈਠੇ ਬੈਠੇ ਗੁਰ ਕੀ ਛਾਇਆ ਪੰਜ ਤੱਤ ਲੈ ਪ੍ਰਸਾਦ ਜਣਾ। ਆਸਨ ਬੈਠ ਕੇ ਜਪੀ ਜਾਪ ਕਟੇ ਜਾਣ ਮਨ ਜਨਮ ਕੇ ਪਾਪ ਜੋ ਨਰ ਨ ਜਾਣੇ ਆਸਨ ਬਜਾਬ ਕਿਉ ਮਿਟ ਲਖਣ ਪਾਪ ਜੋ ਨਰ ਜਾਣੇ ਆਸਨ ਜਾਪ ਸੋ ਮਿਟ ਚੜ ਜਾਣ ਮਨ ਜੰਮੇ ਕੇ ਪਾਪ। ਕਹੇ ਨਾਨਕ ਸੰਤ ਸਦਾ ਪ੍ਰਕਾਸ਼ ਦੇਹੀ ਪ੍ਰਾਨ ਗੁਰੂ ਕੇ ਪਾਰ ਕਰੇ ਦੁੱਖ ਪਾਪ ਕਾ ਨਾਸ ਲੋਕ ਕਾ ਕੋਟ ਬੁਰਜ ਕਾ ਤਾਰ ਇਸ ਕਾ ਪੰਜ ਬਾਬਾ ਸ਼੍ਰੀ ਦੱਤ ਮਹਾਰਾਜ ਰਖਵਾਲਾ। ਸਭ ਸੰਤੋਂ ਕੋ ਨਮਸਤੇ, ਸਭ ਸੰਤ ਜੈ ਸ਼੍ਰੀ।
ਲੈ ਵੀ ਬਣਾ ਲਿਓ ਪਹਿਲਾਂ ਮਸਾਲਾ ਬਣਾ ਲਿਓ।
ਹੇ ਮੇਰੇ ਦਾਤਾ ਬਾਬਾ ਫਜ਼ਲਦੀਨ ਕਿਰਪਾ ਕਰਨੀ।
ਪਾ ਲਿਓ ਕੜਾਈਏ 'ਚ ਪਾ ਲਿਓ।
ਹੇ ਬਾਬਾ ਮੁਰਕੀ ਸ਼ਾਹ ਕਿਰਪਾ ਕਰਨੀ। ਜਿਹੜਾ ਵੀ ਕਾਜ ਬੱਚਾ ਕਰਨ ਲੱਗਾ ਕਿਰਪਾ ਕਰਨਾ, ਸੱਟ ਪੇਟ ਤੋਂ ਕਿਰਪਾ ਕਰਨੀ ਮਹਾਰਾਜ। ਤੰਦਰੁਸਤੀ ਨਾਲ ਘਰ ਲਿਜਾਣੇ ਬੱਚੇ, ਤੰਦਰੁਸਤੀ ਨਾਲ ਦਰਬਾਰ ਤੇ ਲਿਆਉਣੇ। ਨੇਕਾਂ ਗਲਤੀਆਂ ਹੋਣੀਆਂ ਫਲਤੀਆਂ ਹੋਣੀਆਂ ਮਾਫ ਕਰਨਾ ਦਾਤਾ ਜੀ। ਜਿੱਦਾਂ ਫਜ਼ਲਦੀਨ ਜੀ ਆ ਆਪਣਾ ਰੋਜ਼ਾ ਬਣਾਇਆ, ਇਦਾਂ ਹੀ ਦਾਤਾ ਜੀ ਇਹ ਵੀ ਰੋਜ਼ਾ ਸਿਰੇ ਚੜ੍ਹਨਾ ਚਾਹੀਦਾ। ਕੋਈ ਵੀ ਕਮੀ ਨਹੀਂ ਆਉਣੀ ਚਾਹੀਦੀ, ਕੋਈ ਕਮੀ ਪੇਸ਼ੀ ਨਹੀਂ ਆਉਣੀ ਚਾਹੀਦੀ। ਮਾਇਆ ਦੇ ਖੁੱਲੇ ਖਜ਼ਾਨੇ ਬਖਸ਼ੀ ਹੇ ਦਾਤਾ ਜੀ, ਮਾਇਆ ਦੇ ਖੁੱਲੇ ਮੇਰੇ ਦਾਤਾ ਲਾਜ ਰੱਖੀ, ਤੇਰੇ ਹੱਥ ਲਾਜਾਂ ਮੇਰੇ ਦਾਤਾ। ਤੂੰ ਹੀ ਹੈ ਕਮਲੀ ਵਾਲੇ ਮੇਰੀ ਸੱਚੀ ਸਰਕਾਰ ਹੈ ਬਾਬਾ ਸ਼ਾਹ ਅਲੀ ਕਿਰਪਾ ਕਰੀ ਰਹਿਮ ਕਰੀ ਬਾਬਾ ਸਾਹਿਬ ਕਿਰਪਾ ਕਰਿਓ ਮਹਾਰਾਜ। ਤੁਹਾਨੂੰ ਵੀ ਈਦਾਂ ਮੁਬਾਰਕ ਮੈਂ ਹੋਰ ਦਾਦਾ ਤੁਹਾਨੂੰ ਈਦਾਂ ਮੁਬਾਰਕ ਹੋਣ ਮਹਾਰਾਜ।
ਆ ਜਾ ਵੀ ਮੇਸਤਰੀ, ਆ ਜਾ ਆ ਜਾ।
ਅੱਜ ਨੀਂਹ ਪੱਥਰ ਰੱਖਿਆ ਗਿਆ। ਹੇ ਦਾਤਾ ਜੀ ਇਹ ਆਪ ਸਿਰੇ ਕੰਮ ਚੜਾਉਣਾ, ਬਿਰਾਜਮਾਨ ਹੋ ਕੇ ਸਿਰੇ ਕੰਮ ਚੜਾਉਣਾ ਦਾਤਾ ਜੀ। ਅੰਗ ਸੰਗ ਬੱਚਿਆਂ ਦੇ ਰਹਿਣਾ ਸਹਾਈ। ਜਿੰਨੇ ਵੀ ਤੁਹਾਡੇ ਸੇਵਾਦਾਰ ਆ ਜਾ ਕੇ ਮਨੀ ਘਟੀ ਬਸ ਕੇ ਮਾਇਆ ਦੇ ਖੁੱਲੇ ਖਜ਼ਾਨੇ ਬਖਸ਼ੋ। ਇਹ ਜੋ ਵੀ ਬੱਚੇ ਨੇ ਕਾਜ ਰਚਾਇਆ ਹੈ, ਇਹ ਸਿਰੇ ਚੜ੍ਹਨਾ ਚਾਹੀਦਾ। ਸਾਡੇ ਬੱਚਿਆਂ ਦੀ ਫਰਿਆਦ ਆ, ਇਹ ਤੇਰੀ ਮਿਹਰ ਹੋਊਗੀ ਤਾਂ ਸਾਰਾ ਕੰਮ ਹੋਣਾ, ਨਹੀਂ ਤਾਂ ਉੱਦਾਂ ਨਹੀਂ ਹੋਣਾ ਮੇਰੇ ਮਹਾਰਾਜ। ਕਿਰਪਾ ਕਰੋ ਬਾਬਾ ਫਜ਼ਲਦੀਨ ਬਾਬਾ ਮੁਰਕੀ ਸ਼ਾਹ ਕਿਰਪਾ ਕਰਨੀ ਰਹਿਮ ਦੀ ਮਿਹਰ। ਜਕਾਰਾ ਬਾਬਾ ਫਜ਼ਲਦੀਨ ਦਾ ਬੋਲ ਸੱਚੇ, ਜਕਾਰਾ ਬਾਬਾ ਮੁਰਕੀ ਸ਼ਾਹ ਦਾ ਬੋਲ ਸੱਚੇ।
ਲੈ ਆਓ ਵੀ ਲੈ ਆਓ।
ਹਾਂ ਹਾਂ ਉਹ ਦੁਆ ਵੀ ਦੇ ਦਿਓ, ਬਰਫੀ ਵੀ ਦਿਓ ਸਰਕਾਰ।
ਹਾਂ, ਤੁਹਾਡੇ ਕੋਲ ਹੀ ਆ ਬਰਫੀ, ਆ ਮੁੰਡੇ ਦੇ ਕੋਲ ਆ। ਉਹ ਚੱਕ ਲਿਓ, ਪਾ ਲਿਓ।
ਅੰਦਰ ਹੋਰ ਵੀ ਡੱਬਾ ਪਿਆ ਹੋਣਾ, ਉੱਥੇ ਟੌਫੀਆਂ ਪਾਈ, ਉਹ ਵੀ ਚੱਕ
ਲਿਓ ਪਾ ਲਿਓ ਫਿਰ ਡੱਬਾ ਚੱਕ ਲਿਓ।
ਰਹਿਮ ਕਰੀ ਭਲੀ ਤੇਰੇ ਦਾਤਾ ਤੰਦਰੁਸਤੀਆਂ ਬਖਸ਼ੀ ਮਿਹਰ ਕਰੀ।
ਆ ਫੜਾ ਵੇ ਸਨੀ ਆ।
ਹੇ ਦਾਤਾ ਕਿਰਪਾ ਕਰੀ ਮਹਾਰਾਜ, ਤੁਹਾਨੂੰ ਲੱਗੇ ਭੋਗ ਕਿਰਪਾ ਕਰੋ ਮਹਾਰਾਜ।
ਮਜ਼ਾਕ ਤੇ ਪਿਆ ਜੀ ਅੰਦਰ।
ਲਿਆਓ ਬਈ ਉਹ ਇੱਟਾਂ ਲਿਆਓ, ਇੱਟਾਂ ਸੀਮੈਂਟ
ਮਜ਼ਾਕ ਤੇ ਡੱਬਾ ਪਿਆ ਅੰਦਰ ਬਿੱਟੂ, ਆ ਡੱਬਾ ਬਿੱਟੂ ਮਜ਼ਾਕ ਤੇ ਚੱਕ ਲਿਆ।
ਭਾਈ ਇੱਟਾਂ ਫੜਾਈ।
ਇੱਟਾਂ ਫੜਾਈ ਸੀ ਲਿਆ।
ਹੋਰ ਦਿਓ ਜੀ ਇੱਟਾਂ ਦੋ ਹੋਰ।
ਸੀਮੈਂਟ ਵੀ ਲਿਆ ਦਿਓ।
ਸੀਮੈਂਟ ਵੀ ਲਿਆਓ ਉਧਰ।
ਆ ਪਿਆ।
ਫੜੀ ਜਾਣਾ ਫੜੀ। ਆਹ ਡੱਬਾ ਫੜ ਲਓ ਪਹਿਲਾਂ। ਆਹ ਵੀ ਦੇ ਦਿਓ। ਲਿਆਓ, ਲਓ ਜੀ। ਇੱਧਰ ਥੱਲੇ ਫੜਾਓ। ਆਹ ਲਓ ਜੀ।
ਪੀਰਾ ਬਣਾ ਵੀਰ ਗੋਰਖਨਾਥ ਸਿੰਘ ਵਜਾਈ ਰਿੱਧ ਸਿੱਧ ਸੁਨਾਮੋ ਆਈ।
ਆ ਪ੍ਰਸ਼ਾਦ ਫੜਾ ਦੇ,
ਲਓ ਜੀ।
ਮੈਂ ਪਾਇਆ ਪੀਰਾ ਤੇਰੇ ਥਾਨੋਂ, ਤੇਰਾ ਥਾਂ ਜਗੀਰ ਤੂੰ ਹਜ਼ਰਤ ਜ਼ਹਰਾ ਪੀਰਾ ਪੀਰੋ ਪਰ ਪੀਰ
ਆ ਫੜੀ ਪ੍ਰਸ਼ਾਦ।
ਅਸੀਂ ਪੰਜ ਹੋਣੀਆਂ ਜੀ।
ਨੂਰੋ ਪਰ ਨੂਰ ਜਹਾਂ ਖਵਾਜਾ ਸਿੰਘ ਕਹਾਂ ਹਜ਼ਰਾ ਹਜ਼ੂਰ।
ਉਹ ਦਿਓ ਕਾਂਡੀ ਨਹੀਂ।
ਚਸ਼ਮਾ ਪਾਇਆ ਨੂਰ ਦਾ ਦਰਸ਼ਨ ਪਾਇਆ ਖਵਾਜਾ ਬੰਦਾ ਪੀਰ ਦਾ ਹੱਕ ਕਲਮਾ ਲਾ ਲਾ ਇਲਾ ਮੁਹੰਮਦ ਰਸੂਲੁੱਲਾਹ ਅੱਲਾਹੂ ਸਦਮ।
ਆ ਲਓ ਜੀ ਕਾਂਡੀ। ਤੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਲੈ ਫੜਾ ਵੀ ਬਾਬਿਆਂ ਦਾ ਹੱਥ ਦੇ ਭੋਗ ਹੀ ਆ ਜੀ, ਜਾਣ ਦਿਓ ਵਿੱਚ ਜੀ।
ਰੱਖ ਦੇ।
ਜੈ ਹੋ ਜੀ।
ਓਮ ਗੁਰੂ ਜੀ ਸਿੱਧੋ ਕੀ ਬਾਣੀ ਚਾਰ ਖਾਨੀ ਚਾਰ ਬਾਣੀ ਚਾਰ ਸੁਲਤਾਨ ਗੋੜੀ ਕੀ ਕਰ ਤੇਰੀ ਕੋੜੀ ਜਾਨ ਦਸਮਾਂ ਤਸ ਤਹਮ ਦਾਤਾ ਬਿਸਮਿੱਲਾਹਿਰਰਹਿਮਾਨਿਰਰਹੀਮ। ਬਿਸਮਿੱਲਾਹਿਰਰਹਿਮਾਨਿਰਰਹੀਮ। ਖਵਾਜਾ ਮੈਂ ਸਿਮਰਾ ਕਰ ਤੇਰਾ ਜੋ ਸੇਵੇ ਸੋ ਪਾਵੇ। ਚੜੇ ਘੋੜੇ ਹੋ ਸਵਾਰ ਜਿਸ ਵੇਲੇ ਤੂੰ ਮੇਰਾ ਕੰਮ ਕਰੇ ਤੂੰ ਬਾਦਸ਼ਾਹ ਜੋ ਵੀ ਸੇਵਕ ਕੋ ਸੇਵਕ ਖਾਸ ਤੇ ਮੁਸ਼ਕਲਾਤ ਵਾਸਤੇ ਖਾਲਸ ਖਵਾਜਾ ਖਿਜ਼ਰ ਜਿੰਦਾ ਸ਼ਾਮਦਾਰ ਪੀਰ ਮੇਰੇ ਦਾਤਾ ਮਾਰੀ ਕੋਪਚੀ ਤੋੜੀ ਤਲਵਾਰ ਝੰਡੇ ਪਤਨੀ ਮਿਹਰ ਕਰ ਆਪਣੀ ਲਹਿਰਾਂ ਦਿਆ ਖਵਾਜਾ ਅੱਲਾ ਨਵਾਜ਼ੀ ਖਵਾਜਾ ਪੀਰ ਕੁਤਬ ਮੇਰੇ ਦਾਤਾ ਖਵਾਜਾ ਪੀਰ ਦੀ ਕਸ਼ਤੀ ਦਿਨ ਦੁਖੀ ਕੋ ਪੁਸ਼ਤੀ ਮੇਰੇ ਦਾਤਾ ਤੇ ਭਲੀ ਕਰੀ ਮੇਰੇ ਦਾਤਾ ਜੀ। ਤੇ ਬਾਬਾ ਫਰੀਦੁੱਦੀਨ ਕਿਰਪਾ ਕਰਨੀ, ਬੱਚਿਆਂ ਤੇ ਕਿਰਪਾ ਕਰਨੀ, ਰਹਿਮ ਕਰਨੀ ਮੇਰੇ ਦਾਤਾ। ਜਿੱਥੋਂ ਵੀ ਤੈਲ ਫਲ ਆਇਆ ਉਹਨਾਂ ਦੇ ਦਿਨ ਦੁੱਗਣੀ ਰਾਤ ਚੌਗੁਣੀ ਘਰ ਤਰੱਕੀ।